ਤੈਨੂੰ ਰੱਬ ਯਾਦ ਨਹੀਂ, ਤੈਨੂੰ ਮੌਤ ਯਾਦ ਨਹੀਂ ਹੈ। ਮਾਰਕੰਡੇ ਤੇ ਕੋ ਅਧਿਕਾਰੀ, ਤੈਨੂੰ ਆਪਣੇ ਆਪ ਯਾਦ ਨਹੀਂ ਹੈ ਕਿ ਮੇਰੀ ਮੌਤ ਦਾ ਸਮਾਂ ਵੀ ਨੇੜੇ ਆਉਣਾ ਹੈ, ਅੱਗੇ ਜਾ ਕੇ ਮੈਨੂੰ ਲੇਖਾ ਜੋਖਾ ਵੀ ਦੇਣਾ ਪੈਣਾ ਹੈ। ਤੈਨੂੰ ਕੋਈ ਯਾਦ ਨਹੀਂ, ਇੰਨਾ ਮਾਣ ਹੰਕਾਰ ਤੈਨੂੰ। ਕਾਹੇ ਰੇ ਨਰ ਗਰਬ ਕਰਤ ਹੋ, ਉਹ ਕਿਉਂ ਮਾਣ ਹੰਕਾਰ ਕਰਦਾ ਹੈ? ਬਿਨਸ ਜਾਏ ਝੂਠੀ ਦੇਹੀ, ਤੇਰੇ ਤਨ ਨੂੰ ਮਿੱਟੀ ਬਣ ਤੇ ਤੈਨੂੰ ਘਰਦਿਆਂ ਨੇ ਨੰਗਾ ਹੀ ਘਰ ਤੋਂ ਬਾਹਰ ਤੁਰਿਆ ਫਿਰਦਾ ਤੂੰ। ਸੰਗਤ ਜੀ, ਅਸੀਂ ਜਿਹੜੇ ਚੰਗੇ ਕੰਮ ਕਰਦੇ ਹਾਂ, ਚੰਗੇ ਕੰਮ ਜਿਹੜੇ ਉਹ ਕਰਮ ਜੇ ਜਾਣ ਸਾਡੇ ਉਹ ਲੇਖੇ ਵਿੱਚ ਲਿਖੇ ਜਾਂਦੇ। ਜਿਹੜੇ ਮਾੜੇ ਕਰਮ ਕਰਦੇ, ਉਹ ਕਈ ਵਾਰੀ ਸਵਾਲ ਹੁੰਦਾ, ਕਿੱਥੇ ਲਿਖਿਆ ਹੋਇਆ ਹੈ? ਤੇ ਇੱਕ ਗੁਪਤ ਹੈ, ਚਿੱਤਰ ਹੈ ਜਿਹੜਾ ਸਾਡੇ ਸੱਜੇ ਮੋਢੇ ਤੇ ਹਰ ਟਾਈਮ ਬੈਠਾ ਰਹਿੰਦਾ ਹੈ। ਉਹ ਸਾਡਾ ਹਿਸਾਬ ਲਿਖਦਾ ਹੈ ਦਿਨ ਦੇ ਵਿੱਚ। ਜਿਹੜਾ ਚਿੱਤਰ ਹੈ, ਅਸੀਂ ਕਿੰਨੇ ਮਾੜੇ ਕਰਮ ਕੀਤੇ ਤੇ ਕਿੰਨੇ ਚੰਗੇ ਕਰਮ ਕੀਤੇ, ਸਭ ਕੁਝ ਲਿਖਿਆ ਜਾਂਦਾ ਹੈ। ਇੱਕ ਗੁਪਤ ਜਿਹੜਾ ਸਾਡੇ ਖੱਬੇ ਮੋਢੇ ਤੇ ਬੈਠਾ ਹੁੰਦਾ ਹੈ, ਇਹ ਰਾਤ ਨੂੰ ਦੇਖਦਾ ਹੈ, ਰਾਤ ਨੂੰ ਅਸੀਂ ਕਿੰਨੇ ਕੰਮ ਮਾੜੇ ਕੀਤੇ ਤੇ ਕਿੰਨੇ ਚੰਗੇ ਕੰਮ। ਪਰ ਨਾਨਕ ਬੇਲਾ ਪੈ ਪੈ ਸੋਇਆ, ਬੁਰੇ ਕਾਮ ਕੋ ਊਠ ਖਲੋਇਆ। ਬੁਰੇ ਜਾਂਦੇ ਆ। ਮਨੁੱਖ ਨੇ ਪਰਮਾਤਮਾ ਅੱਗੇ ਜਾ ਕੇ ਸਾਡਾ ਹਿਸਾਬ ਹੁੰਦਾ ਹੈ। ਉਹ ਵੀ ਕਹਿੰਦੇ ਕਿੱਥੇ ਲਿਖਿਆ ਹੈ? ਉਹ ਵੀ ਗੁਰੂ ਪਾਤਸ਼ਾਹ ਦੀ ਬਾਣੀ 'ਚ ਲਿਖਿਆ ਹੈ। ਲੇਖਾ ਰੱਖ ਆਤੀਆਂ ਬਾਕੀ ਜਿਨਾ ਰਹੀ, ਅਜਰਾਈਲ ਫਰਿਸ਼ਤਾ ਵਸੀ ਆਏ ਕੋਈ। ਇਹ ਸਾਰਾ ਕੁਝ ਲਿਖਿਆ ਜਾਂਦਾ ਹੈ। ਜਦੋਂ ਸਾਰਾ ਕੁਝ ਲਿਖਿਆ ਜਾਂਦਾ ਹੈ, ਸਾਡੇ ਵਾਸਤੇ
ਪਾਣੀ ਦੇਖ ਰਿਹਾ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰ ਤੇਰੇ। ਕਰਤਾ ਤੇਰੇ ਸਭ ਕੁਛ ਹੈ ਜਿਸ ਦੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ।
ਤੇ ਉਹਨਾਂ ਦੇ ਬੇਟੇ ਉਹ ਵੀ ਇੱਥੇ ਪਹੁੰਚੇ ਹੋਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੋਰ ਬਹੁਤ ਸਾਰੇ ਸੱਜਣ ਜਿਨ੍ਹਾਂ ਦਾ ਨਾਂ ਕਿ ਮਹਾਰਾਜ ਆਪ ਜਾਣੀ ਜਾਣਾ ਹੈ, ਉਹ ਵੀ ਇੱਥੇ ਪਹੁੰਚੇ ਹੈ। ਸਾਰੀਆਂ ਸੰਗਤਾਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਪਰਿਵਾਰ ਵੱਲੋਂ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਭਾਈ ਲੰਗਰ ਤਿਆਰ ਕਰਿਆ ਵਾ, ਸਾਰੀਆਂ ਸੰਗਤਾਂ ਨੇ ਲੰਗਰ ਜ਼ਰੂਰ ਛਕ ਕੇ ਜਾਣਾ ਹੈ। ਸਾਰੀਆਂ ਸੰਗਤਾਂ ਦਾ ਫਿਰ ਬਹੁਤ ਬਹੁਤ ਧੰਨਵਾਦ। ਹੋਰ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਪੱਤਰਕਾਰ ਵੀਰ ਇੱਥੇ ਪਹੁੰਚੇ ਹੋਏ ਹੈ, ਸਰਦਾਰ ਰਵਿੰਦਰ ਸਿੰਘ ਜੀ ਵਜੀਦਪੁਰ ਤੋਂ ਹੋਰ।
ਗੁਰਬਾਣੀ ਦੇ ਕੀਰਤਨ ਕੀਤੇ ਗਏ ਹਨ। ਆਪ ਸਾਰਿਆਂ ਨੇ ਸੰਗਤੀ ਰੂਪ ਵਿੱਚ ਮਿਲ ਕੇ ਮਾਤਾ ਜੀ ਨਿਮਿਤ ਅਰਦਾਸਾਂ ਕੀਤੀਆਂ ਨੇ ਤੇ ਗੁਰੂ ਦਾ ਹੁਕਮ ਸਰਵਣ ਕੀਤਾ ਹੈ। ਜਿੱਥੋਂ ਤੱਕ ਪਰਿਵਾਰ ਦੀ ਗੱਲ ਕਰੀਏ, ਇਲਾਕੇ ਦੇ ਵਿੱਚ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਸਰਦਾਰ ਦਿਲਬਰ ਸਿੰਘ ਜਿਨ੍ਹਾਂ ਨੇ ਕਿ ਜਦੋਂ ਪੱਤਰਕਾਰੀ ਦੀ ਲਾਈਨ ਦੇ ਵਿੱਚ ਆਏ, ਪਰ ਹੌਲੀ ਹੌਲੀ ਜਿਉਂ ਹੀ ਲੋਕਾਂ ਦਾ ਪਰਿਵਾਰ ਦੇ ਨਾਲ ਸੰਬੰਧ ਜੁੜਿਆ, ਜਿੰਨਾ ਕੁ ਅਸੀਂ ਵੀ ਦੇਖ ਰਹੇ ਹਾਂ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਪਰਿਵਾਰ ਨਾਲ ਜੁੜੇ ਹਾਂ ਕਿ ਸਾਰੇ ਹੀ ਭਰਾ, ਮਾਤਾ ਜੀ, ਇਹਨਾਂ ਦੇ ਚਾਚਾ ਜੀ, ਪਿਤਾ ਜੀ, ਸਾਰੇ ਮੈਂਬਰ ਅਤ ਨਿਮਰਤਾ ਪ੍ਰੇਮ ਵਾਲੇ, ਘਰ ਆਇਆਂ ਨੂੰ ਹਮੇਸ਼ਾ ਹੀ ਚਾਹ ਪ੍ਰਸਾਦੇ ਦੇ ਨਾਲ ਬਿਨਾਂ ਨਹੀਂ ਕਿਸੇ ਨੂੰ ਤੁਰਨ ਦੇਣਾ, ਹਮੇਸ਼ਾ ਹੀ ਘਰ ਦੀ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ, ਹਰ ਇੱਕ ਨੂੰ ਦੁੱਖ ਸੁੱਖ ਪੁੱਛਣਾ। ਸੋ ਛੇ ਭਰਾ ਸਨ, ਜਿਨ੍ਹਾਂ ਦੇ ਵਿੱਚੋਂ ਇਹ ਵੀ ਇੱਕ ਪਰਿਵਾਰ ਨੂੰ ਮਾਣ ਪ੍ਰਾਪਤ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਤਾਂ ਭਾਈ ਮਲਾਗਰ ਸਿੰਘ ਜੀ ਜੋ ਧਰਮੀ ਫੌਜੀ ਉਸ ਸਮੇਂ ਬੈਰਕਾਂ ਛੱਡ ਕੇ ਆਏ ਸਨ, ਜਿਨ੍ਹਾਂ ਦਾ ਕਿ ਅਜੇ ਤੱਕ ਵੀ ਮੁੜ ਕੇ ਪਰਿਵਾਰ ਨੂੰ ਕੁਝ ਪਤਾ ਨਹੀਂ ਲੱਗਾ, ਉਹ ਵੀ ਧਰਮ ਦੇ ਲੇਖੇ ਲੱਗੇ ਹਨ ਤੇ ਪਰਿਵਾਰ ਅੱਜ ਆਪਣੇ ਕੰਮਾਂ ਕਾਰਾਂ ਦੇ ਨਾਲ ਨਾਲ ਇਲਾਕੇ ਦੇ ਵਿੱਚ ਦੀਆਂ ਸਭਾਵਾਂ ਵਿੱਚ ਵੀ ਹਿੱਸਾ ਲੈਂਦਾ ਹੈ। ਇਸੇ ਤਰ੍ਹਾਂ ਸਰਦਾਰ ਤਰਲੋਚਨ ਸਿੰਘ ਜੀ ਜੋ ਹਮੇਸ਼ਾ ਹੀ ਕਿਸਾਨੀ ਸੰਘਰਸ਼ ਵਿੱਚ ਵੀ ਨਾਲ ਅੱਗੇ ਰਹੇ ਨੇ। ਸੋ ਕਾਫੀ ਸਾਰੇ ਬੁਲਾਰੇ ਵੀ ਪਹੁੰਚੇ ਨੇ, ਗਰਮੀ ਦਾ ਵੀ ਮੌਸਮ ਹੈ, ਸੋ ਪਰਿਵਾਰ ਵੱਲੋਂ ਜਿੰਨਾ ਕੁ ਹੁਕਮ ਹੋਇਆ ਕਿ ਦੋ ਤਿੰਨ ਬੁਲਾਰੇ ਹਾਜ਼ਰੀ ਭਰਨਗੇ ਅਤੇ ਹੋਰ ਕਾਫੀ ਸਾਰੀਆਂ ਸ਼ਖਸੀਅਤਾਂ ਵੱਖ-ਵੱਖ ਜਥੇਬੰਦੀਆਂ ਤੋਂ, ਪਾਰਟੀਆਂ ਤੋਂ, ਉਹ ਭਾਵੇਂ ਧਾਰਮਿਕ ਨੇ, ਸਮਾਜ ਸੇਵੀ ਨੇ, ਰਾਜਨੀਤਿਕ ਨੇ, ਪਹੁੰਚੇ ਹੋਏ ਨੇ ਤੇ ਉਹ ਸਾਰਿਆਂ ਦੀ ਹਾਜ਼ਰੀ ਜੋ ਲਵਾਈ ਜਾਵੇਗੀ। ਸੋ ਜੋ ਹਾਜ਼ਰੀ ਲਵਾ ਰਹੇ ਨੇ ਅਰਵਿੰਦਰ ਸਿੰਘ ਜੀ ਪੈਂਟਾ, ਦਰਸ਼ਨ ਸਿੰਘ ਜੀ ਕੰਸਾਲਾ, ਸੁਰਿੰਦਰ ਸਿੰਘ ਜੀ ਘਾਦੀ ਮਾਜਰਾ, ਬਹਾਦਰ ਸਿੰਘ ਜੀ ਸ਼ੇਖਪੁਰਾ, ਸਰਪੰਚ ਜਸਪਾਲ ਸਿੰਘ ਜੀਰਕਪੁਰ ਜੋ ਕਿ ਸੀਨੀਅਰ ਅਕਾਲੀ ਆਗੂ ਨੇ ਤੇ ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ, ਦਰਸ਼ਨ ਸਿੰਘ ਬੌਂਦਲੀ ਪ੍ਰਧਾਨ ਫਤਿਹਗੜ੍ਹ ਸਾਹਿਬ ਪ੍ਰੈਸ ਕਲੱਬ, ਰਜਿੰਦਰ ਸਿੰਘ ਰਾਜਾ ਬਹੁਜਨ ਸਮਾਜ ਪਾਰਟੀ, ਦਵਿੰਦਰ ਸਿੰਘ ਬਾਜਵਾ ਖੇਡ ਪ੍ਰਮੋਟਰ, ਹਰਮੇਸ਼ ਸਿੰਘ ਫੌਜੀ, ਅਤੇ ਵਿਜੇ ਕੁਮਾਰ ਟਿੰਕੂ ਜੀ, ਹਲਕਾ ਇੰਚਾਰਜ ਕਾਂਗਰਸ, ਰਣਜੀਤ ਸਿੰਘ ਜੀਤੀ ਪਟਿਆਲਾ ਜੀ, ਨਗਰ ਪ੍ਰਧਾਨ ਨਗਰ ਕੌਂਸਲ ਕੁਰਾਲੀ, ਦਲਵਿੰਦਰ ਸਿੰਘ ਬੈਨੀਪਾਲ, ਚੇਅਰਮੈਨ ਸਿਕੰਦਰ ਸਿੰਘ ਚੱਕਣਾ, ਰਮਾਕਾਂਤ ਕਾਲੀਆ ਐਮਸੀ ਕੁਰਾਲੀ, ਜਗਤਾਰ ਸਿੰਘ ਸਿੱਧੂ, ਹਰਕੇਸ਼ ਚੰਦ ਮੱਛਲੀ, ਚੇਅਰਮੈਨ ਮਾਰਕੀਟ ਕਮੇਟੀ ਖਰੜ, ਭਾਈ ਅਮਰਜੀਤ ਜਪਾਨੀ, ਲਖਵੀਰ ਸਿੰਘ ਖੱਟੜਾ, ਭੁਪਿੰਦਰ ਸਿੰਘ ਝੂਰਹੜੀ, ਪ੍ਰਧਾਨ ਵੇਰਕਾ ਆਊਟਸੋਰਸ ਯੂਨੀਅਨ, ਅਜੇ ਮਾਸਟਰ ਜੀ ਮੁੱਲਾਂਪੁਰ, ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਅਜਮੇਰ ਸਿੰਘ ਜੀ ਖੇੜਾ, ਸ਼੍ਰੋਮਣੀ ਕਮੇਟੀ ਮੈਂਬਰ ਚਰਨਜੀਤ ਸਿੰਘ ਕਾਲੇਵਾਲ, ਪਰਮਿੰਦਰ ਸਿੰਘ ਇਟਲੀ ਅਤੇ ਪੱਤਰਕਾਰ ਅਨਿਲ ਪ੍ਰਾਸਰ ਜੀ, ਮਨਦੀਪ ਸਿੰਘ ਜੀ ਖਿਜਰਾਬਾਦ, ਬਲਜੀਤ ਸਿੰਘ ਜੀ ਖੇੜਾ, ਨਰਿੰਦਰ ਸਿੰਘ ਢਕੋਰਾ, ਪਰਮਜੀਤ ਸਿੰਘ ਜੀ ਪੰਮੀ ਮਾਵੀ, ਦਰਸ਼ਨ ਸਿੰਘ ਖੇੜਾ, ਗਿਆਨ ਸਿੰਘ ਕੰਡੌਲੀ, ਗੁਰਮੇਲ ਸਿੰਘ ਮੰਡ, ਹਰਦੀਪ ਸਿੰਘ ਜੀ ਖਿਜਰਾਬਾਦ, ਗੁਰਮੀਤ ਸਿੰਘ ਮੀਆਂਪੁਰ, ਹਰਜਿੰਦਰ ਸਿੰਘ ਮੰਦੋਂ, ਰਵੀ ਪੈਂਤਪੁਰ, ਰਾਮ ਸਿੰਘ ਜੀ ਮਾਣਕਪੁਰ ਸ਼ਰੀਫ, ਗੁਰਮੀਤ ਸਿੰਘ ਫਤਿਹਗੜ੍ਹ, ਭਗਤ ਸਿੰਘ ਜੀ ਭਗਤ ਮਾਜਰਾ, ਸੁਰਿੰਦਰ ਸਿੰਘ ਛਿੰਦਾ ਹਰੀਪੁਰ। ਬਾਕੀ ਦੀ ਹਾਜ਼ਰੀ ਜੋ ਨਾਲ ਦੀ ਨਾਲ ਲਵਾ ਦਿੱਤੀ ਜਾਏਗੀ। ਸੋ ਹੁਣ ਮੈਂ ਬੇਨਤੀ ਕਰਾਂ ਸਾਰੇ ਬੁਲਾਰਿਆਂ ਨੂੰ ਕਿ ਮਾਤਾ ਜੀ ਨੂੰ ਦੋ ਦੋ ਮਿੰਟ ਦੇ ਲਈ ਜਿਨ੍ਹਾਂ ਵੱਲੋਂ ਸ਼ਰਧਾਂਜਲੀ ਦਿੱਤੀ ਜਾਵੇਗੀ। ਚੌਧਰੀ ਅਰਜਨ ਸਿੰਘ ਜੀ ਕਾਂਸਲ, ਉਹਨਾਂ ਨੂੰ ਬੇਨਤੀ ਕਿ ਉਹ ਦੋ ਮਿੰਟ ਦੇ ਲਈ ਆਪਣੇ ਵੱਲੋਂ ਮਾਤਾ ਜੀ ਨੂੰ ਜੋ ਸ਼ਰਧਾਂਜਲੀ ਅਰਪਿਤ ਕਰਨਗੇ ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅਸੀਂ ਸਾਰੇ ਹੀ ਇੱਥੇ ਅੱਜ ਇਸ ਸ਼ੋਕ ਸਭਾ ਦੇ ਵਿੱਚ ਦਿਲਬਰ ਜੀ ਦੀ ਮਾਤਾ ਜੀ ਕਾਕੋ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਹਾਂ ਔਰ ਉਹ ਬਹੁਤ ਹੀ ਚੰਗੀ ਉਮਰ ਪਾ ਕੇ ਗਏ ਹੈ। ਤਰਾਨਵੇਂ ਸਾਲ ਦੀ ਉਮਰ ਸੀ ਲਗਭਗ ਉਹਨਾਂ ਦੀ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਫੁੱਲ ਭੇਂਟ ਕਰਦਾ ਔਰ ਪਰਮ ਪਿਤਾ ਪਰਮੇਸ਼ਵਰ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਜੈ ਸ਼੍ਰੀ ਰਾਮ।
ਸੋ ਹੁਣ ਬੇਨਤੀ ਹੈ ਸਰਦਾਰ ਰਣਜੀਤ ਸਿੰਘ ਜੀ ਗਿੱਲ, ਸ਼੍ਰੋਮਣੀ ਅਕਾਲੀ ਦਲ, ਉਹ ਆਪਣੇ ਵੱਲੋਂ ਮਾਤਾ ਜੀ ਨੂੰ ਵਿੱਚ ਸ਼ਰਧਾਂਜਲੀ ਭੇਟ ਕਰਨਗੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਤੇ ਮਾਤਾ ਕਾਕੋ ਕੌਰ ਦੀ ਅੰਤਿਮ ਅਰਦਾਸ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸਦੇ ਉੱਠੀ ਜਾਏ ਦੇ ਮਹਾਵਾਕ ਅਨੁਸਾਰ ਮਾਤਾ ਜੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਕਿਸੇ ਲੇਖਕ ਨੇ ਲਿਖਿਆ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸੋ ਉਹ ਪਾਕ ਤੇ ਪਵਿੱਤਰ ਰਿਸ਼ਤਾ ਮਾਂ ਦਾ, ਮੈਂ ਸਮਝਦਾ ਬੇਸ਼ੱਕ ਮਾਤਾ ਜੀ ਨੇ ਬਹੁਤ ਲੰਮੀ ਉਮਰ ਪਾਈ, ਪਰ ਮੈਂ ਸਮਝਦਾ ਪਰਿਵਾਰ ਲਈ ਘੱਟ ਹੈ, ਕਿਉਂਕਿ ਉਹ ਮਾਂ ਦੀ ਅਸ਼ੀਰ, ਮਾਂ ਦੀ ਅਸ਼ੀਰਵਾਦ, ਮਾਂ ਦੀ ਅਸੀਸ ਤੋਂ ਪਰਿਵਾਰ ਵਾਂਝਾ ਹੋ ਗਿਆ। ਸੋ ਭਾਈ ਸਾਹਿਬ ਉਹਨਾਂ ਨੇ ਬੜੇ ਸਰਲ ਤਰੀਕੇ ਸਾਨੂੰ ਸਾਡਾ ਜੀਵਨ ਕੀ ਹੋਣਾ ਚਾਹੀਦਾ ਸਮਝਾਇਆ, ਤੇ ਮਾਤਾ ਜੀ ਦਾ ਜਾਣਾ ਵੀ ਇਸ ਕਰਕੇ ਸੁਖਾਲਾ ਹੋਇਆ ਕਿਉਂਕਿ ਉਹ ਪਰਮਾਤਮਾ ਨਾਲ ਜੁੜੇ ਹੋਏ ਸੀ। ਇੱਕ ਨੇਕ ਰੂਹ ਸੀ, ਸਾਊ ਸੁਭਾਅ ਦੇ ਸੀ, ਨੇਕ ਦਿਲ ਇਨਸਾਨ ਸੀ। ਨਹੀਂ ਤਾਂ ਗੁਰਬਾਣੀ ਕਹਿੰਦੀ, ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਪਤਾ ਨਹੀਂ ਕਿੱਥੇ ਕਿਵੇਂ ਮਰਨਾ, ਸਭ ਤੋਂ ਔਖਾ ਕੰਮ ਹੈ ਜ਼ਿੰਦਗੀ ਦਾ। ਪਰ ਅੱਗੇ ਕਹਿੰਦੇ, ਜੇਕਰ ਸਹੇ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਸੋ ਮਾਤਾ ਜੀ ਜੁੜੇ ਹੋਏ ਸੀ, ਇਸੀ ਕਰਕੇ ਉਹ ਬੜੇ ਸੁਖਾਲੇ ਢੰਗ ਨਾਲ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜਿੱਥੇ ਤੱਕ ਮੇਰੇ ਛੋਟੇ ਵੀਰ ਦਿਲਬਰ ਜੀ ਦੋ ਹਜ਼ਾਰ ਚਾਰ ਤੋਂ ਮੇਰੇ ਬਹੁਤ ਅੱਛੇ ਮਿੱਤਰ ਨੇ, ਔਰ ਹਮੇਸ਼ਾ ਹੀ ਮੈਂ ਇਹਨਾਂ ਨੂੰ ਹੱਸਦੇ ਦੇਖਿਆ। ਮੈਂ ਸਮਝਦਾ ਇਹ ਮਾਤਾ ਜੀ ਦੀ ਸਿੱਖਿਆ ਹੀ ਸੀ ਵੀ ਆਪਣੇ ਲੋਕਾਂ 'ਚ ਕਿਵੇਂ ਵਿਚਰਨਾ, ਹਰ ਵੇਲੇ ਦੁੱਖ ਦੇ ਸੁੱਖ ਦੇ ਵੀ ਖੁਸ਼ ਰਹਿਣਾ। ਸੋ ਅੱਜ ਪੱਤਰਕਾਰੀ ਦੇ ਵਿੱਚ ਵੀ ਨਹੀਂ, ਅੱਜ ਦੇ ਸਮੇਂ 'ਚ ਬੜੀਆਂ ਉਂਗਲਾਂ ਉੱਠਦੀਆਂ ਨੇ ਪੱਤਰਕਾਰਾਂ ਤੇ, ਪਰ ਇਹ ਸਾਡੇ ਛੋਟੇ ਵੀਰ ਦੇ, ਮੈਂ ਕਹਿੰਦਾ ਉਸ ਮਾਂ ਦੀ ਸਿੱਖਿਆ ਸੀ ਜਿਹਦੇ ਅੱਜ ਤੱਕ ਕਿਸੇ ਨੇ ਕੋਈ ਉਂਗਲ ਨਹੀਂ ਕੀਤੀ। ਬੜੀ ਸੱਚੀ ਸੁੱਚੀ ਤੇ ਨਿਰਪੱਖ ਜਿਹੜੀ ਪੱਤਰਕਾਰੀ ਇਹਨਾਂ ਨੇ ਕੀਤੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ, ਮੈਂ ਉਹਨਾਂ ਵੱਲੋਂ ਉਸ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਸ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਾਤਾ ਜੀ ਦੀਆਂ ਬੇਟੀਆਂ ਜੋ ਕਿ ਬਰੌਲੀ, ਝੂੜ ਮਾਜਰਾ ਤੇ ਰਾਜੇ ਮਾਜਰਾ ਚੰਗੇ ਪਰਿਵਾਰਾਂ ਦੇ ਵਿੱਚ ਉਹ ਆਪਣਾ ਜੀਵਨ ਬਸਰ ਕਰ ਰਹੀਆਂ ਨੇ। ਸੋ ਇਸੇ ਤਰ੍ਹਾਂ ਰਣਧੀਰ ਸਿੰਘ ਜੀ ਧੀਰਾ ਅਤੇ ਪੱਤਰਕਾਰੀ ਭਾਈਚਾਰੇ ਤੋਂ ਗੁਰਮੁਖ ਸਿੰਘ ਜੀ ਮਾਨ, ਸਰਦਾਰ ਅਵਤਾਰ ਸਿੰਘ ਦਫ਼ਤਰ ਇੰਚਾਰਜ ਅਜੀਤ ਮੋਹਾਲੀ, ਅਨਿਲ ਪਰਾਸਰ ਜੀ, ਬਿੱਲਾ ਕਾਲਗੜੀਆ, ਰਣਜੀਤ ਸਿੰਘ ਜੀ ਕਾਕਾ, ਮਾਰਸ਼ਲ ਜਗਦੇਵ ਸਿੰਘ ਜੱਗੂ, ਹਰਮੀਤ ਸਿੰਘ, ਅਵਤਾਰ ਸਿੰਘ ਅਵਤਾਰ ਨਗੜੀਆਂ, ਸਤਨਾਮ ਸਿੰਘ ਪੰਕਜ ਭਸੀਨ, ਕਾਂਗਰਸੀ ਆਗੂ ਯਾਦਵਿੰਦਰ ਸਿੰਘ ਬਨੀ ਕੰਗ ਅਤੇ ਰੋਮੀ ਕੰਗ ਜੀ, ਸਮਿਤੀ ਮੈਂਬਰ ਗਿਆਨ ਕਢੌਲੀ ਜੀ, ਨਰਿੰਦਰ ਸਿੰਘ ਟਕੋਰਾ, ਰਣਜੀਤ ਸਿੰਘ ਖਦਰੀ, ਮੇਜਰ ਸਿੰਘ ਸੰਗਤਪੁਰਾ, ਸਾਹਿਬ ਸਿੰਘ ਬਡਾਲੀ ਅਤੇ ਹੈਪੀ ਸਿਵੀ, ਹਰਜਿੰਦਰ ਸਿੰਘ ਜੀ ਭੰਗੂ ਖੋੜਾ, ਰਵਿੰਦਰ ਸਿੰਘ ਸੈਣੀ, ਮਦਨ ਸਿੰਘ ਮਾਣਕਪੁਰ, ਨਰਦੇਵ ਸਿੰਘ ਬਿੱਟੂ, ਹਰਨੇਕ ਸਿੰਘ ਤਕੀਪੁਰ ਅਤੇ ਕਬੱਡੀ ਖਿਡਾਰੀ ਜਸਵਿੰਦਰ ਸੇਠੀ ਦੁਸਾਰਨਾ, ਗੁਰਦੇਵ ਸਿੰਘ ਖਦਰੀ, ਹਰਦੀਪ ਸਿੰਘ ਝੂਰੜੀ ਖੇਡ ਪ੍ਰਮੋਟਰ, ਮਾਸਟਰ ਹਰਨੇਕ ਸਿੰਘ ਪੜੌਦੀ, ਸੁਖਵਿੰਦਰ ਸਿੰਘ ਫੌਜੀ ਟੱਪਰੀਆਂ, ਦਰਬਾਰ ਸਿੰਘ ਮੀਆਂਪੁਰ, ਗੁਰਮੀਤ ਸਿੰਘ ਢਕੋਰਾਂ, ਬਾਈ ਕਰਮਜੀਤ ਸਿੰਘ ਕਾਮਾ ਜੀਰਕਪੁਰ ਅਤੇ ਹੋਰ ਜਿਹੜੇ ਸ਼ੋਕ ਸੰਦੇਸ਼ ਨੇ ਉਹ ਵੀ ਬਾਅਦ ਦੇ ਵਿੱਚ ਤੁਹਾਨੂੰ ਸੁਣਾਏ ਜਾਣਗੇ। ਇਸ ਦੇ ਨਾਲ ਹੀ ਬੇਨਤੀ ਹੈ ਬੀਬੀ ਲਖਵਿੰਦਰ ਕੌਰ ਜੀ ਗਰਚਾ ਜੋ ਕਿ ਇੱਥੇ ਪਹੁੰਚੇ ਨੇ, ਸੋ ਪਰਿਵਾਰ ਵੱਲੋਂ ਉਹਨਾਂ ਨੂੰ ਵੀ ਬੇਨਤੀ ਹੈ। ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂ ਜਗਮੋਹਨ ਸਿੰਘ ਜੀ ਕੰਗ ਸਾਬਕਾ ਮੰਤਰੀ ਜੋ ਕਿ ਪਹੁੰਚੇ ਨੇ, ਸੋ ਉਹ ਵੀ ਆਪਣੇ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸਰਦਾਰ ਜਗਮੋਹਨ ਸਿੰਘ ਜੀ ਕੰਗ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਦੁੱਖ ਦੀ ਗੱਲ ਹੈ, ਘੱਲੇ ਆਏ ਨਾਨਕਾ ਸੱਜਣ ਦੇ ਮੁਖਵਾਕ ਅਨੁਸਾਰ ਸਾਡੇ ਪੂਜਨੀਕ ਮਾਤਾ ਕਾਕੋ ਕੌਰ ਜੀ ਸਾਥੋਂ ਹਮੇਸ਼ਾ ਲਈ ਜੁਦਾ ਹੋ ਗਏ। ਕੁਝ ਦਿਨ ਪਹਿਲਾਂ ਮੈਨੂੰ ਮੇਰੇ ਅਜ਼ੀਜ਼ ਪਰਿਵਾਰਕ ਮੈਂਬਰ ਦਿਲਬਰ ਦਾ ਫੋਨ ਆਇਆ ਮੰਦਭਾਗੀ ਘਟਨਾ ਬਾਰੇ। ਮੈਂ ਘਰ ਪਹੁੰਚਿਆ, ਬਹੁਤ ਗੱਲਾਂ ਹੋਈਆਂ, ਦੱਸਿਆ ਕਿ ਮਾਤਾ ਜੀ ਦਾ ਕਿੰਨਾ ਆਸ਼ੀਰਵਾਦ ਸੀ ਸਾਰੇ ਭੈਣਾਂ ਭਰਾਵਾਂ ਨੂੰ, ਕਿਵੇਂ ਜੁੜੇ ਹੋਏ ਸੀ ਉਹ ਬਾਣੀ ਨਾਲ। ਅੱਜ ਸਾਰਾ ਪਰਿਵਾਰ ਮਹਿਸੂਸ ਕਰ ਰਿਹਾ ਹੈ ਕਿ ਮਾਤਾ ਜੀ ਜਾਣ ਨਾਲ ਸਭ ਨੂੰ ਨਾ ਪਰਵਾਹ ਘਾਟਾ ਪਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਦੀ ਦੁਨੀਆ ਸਜੀ ਹੈ, ਇਸ ਦੀ ਜਾਤੀ ਦਾ ਦੇਣਾ ਮਾਤਾ, ਬਹੂ, ਬੇਟੀ, ਭੈਣ ਦੇ ਰੂਪ 'ਚ ਸਮਾਜ ਕਦੇ ਦੇ ਨਹੀਂ ਸਕਦਾ।
ਪਰ ਖਾਸ ਤੌਰ ਤੇ ਜੋ ਮਾਤਾ ਪਿਤਾ ਦੀ ਦੇਣ ਹੁੰਦੀ ਹੈ ਔਲਾਦ ਦੇ ਰੂਪ 'ਚ, ਮੁੰਡਾ ਹੋਵੇ ਕੁੜੀ ਹੋਵੇ, ਜੋ ਉਹਦਾ ਸਮਾਜ ਉਤਰਨਾ ਵਿਚਰਨਾ ਉੱਠਣਾ ਬੈਠਣਾ, ਉਹ ਸਭ ਆਪਣੇ ਨਿਸ਼ਾਨੀ ਖੂਨ ਦੀ ਹੁੰਦੀ ਹੈ, ਕਰੈਕਟਰ ਦੀ, ਸਭਿਅਤਾ ਦੀ, ਕਿ ਮਾਂ-ਬਾਪ ਨੇ ਕਿਆ ਸਿਖਾਇਆ। ਦਿਲਬਰ ਖੈਰਪੁਰ ਨੂੰ ਮੈਂ ਜਾਣਦਾ ਬੱਤੀ ਸਾਲ ਤੋਂ। ਬਾਨਵੇਂ 'ਚ ਮੈਂ ਇੱਥੇ ਆਇਆ, ਬੱਤੀ ਸਾਲ ਹੋ ਗਏ, ਸਾਡੀ ਵਾਕਫੀਅਤ ਹੋ ਗਈ। ਮੈਂ ਦੇਖਿਆ ਕਿ ਪੱਤਰਕਾਰ ਸਾਥੀ ਬੜਾ ਹੋਣਹਾਰ ਲੜਕਾ ਲੱਗਦਾ ਹੈ। ਉਹਨਾਂ ਦੇ ਨਾਲ ਟੈਲੀਫੋਨ ਦਾ ਕੋਟਾ ਹੁੰਦਾ ਸੀ ਐਮਪੀਆਂ ਦਾ। ਮੈਂ ਦੂਲੋ ਸਾਹਿਬ ਨੂੰ ਕਿਹਾ, ਐਮਪੀ ਸੀ ਸਾਡੇ, ਕਿ ਦੂਲੋ ਸਾਹਿਬ ਤੁਹਾਡਾ ਕੋਟਾ ਟੈਲੀਫੋਨਾਂ ਦਾ ਦਿਲਬਰ ਨੂੰ ਜ਼ਰੂਰ ਦੇਣਾ। ਕਹਿੰਦੇ ਯਾਰ ਕੰਗ ਤੇ ਲਿਸਟ ਬੜੀ ਲੰਬੀ ਹੈ। ਮੈਂ ਕਿਹਾ ਨਾ, ਮੇਰੇ ਪੰਜ ਛੇ ਭਰੇ ਪਹਿਲੇ ਨੰਬਰ ਪਰ ਇਹ ਹੈ। ਕਹਿੰਦੇ ਕਿਉਂ? ਮੈਂ ਕਿਹਾ ਹੋਣਹਾਰ ਬਿਨ ਮਾਨ ਕੇ ਉੱਥੇ ਚਿਕਨੇ ਪਾਤ, ਤੇ ਉਹਨਾਂ ਇਨਸਾਨਾਂ ਤੋਂ ਨਹੀਂ ਲੱਗਦਾ ਮੈਨੂੰ, ਤੋ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਹੈ। ਮੈਂ ਜਿੱਤਿਆ ਵੀ ਹਾਰਿਆ ਵੀ, ਤਿੰਨ ਵਾਰ ਸਰਕਾਰ ਸੇਵਾ ਕੀਤੀ ਹੈ। ਦਿਲਬਰ ਸੀਨੀਅਰ ਪੱਤਰਕਾਰ, ਸੱਚਾ ਸੁੱਚਾ, ਲਿਖਾਰੀ ਦੇ ਸਭ ਗੁਣ ਇਸ ਨੇ, ਕਦੇ ਮੇਰਾ ਸਾਥ ਨਹੀਂ ਛੱਡਿਆ, ਨਾਲ ਖੜਾ ਪਰਿਵਾਰ ਮੈਂਬਰ ਮੈਂਬਰ। ਤੋ ਅੱਜ ਮੈਂ ਮਹਿਸੂਸ ਕਰਦਾ ਕਿ ਮਾਤਾ ਜੀ ਐਸੀ ਔਲਾਦ ਦੇ ਗਏ ਹੈ। ਮੇਰੇ ਤੋਂ ਪਹਿਲਾਂ ਬੁਲਾਰੇ ਨੇ ਗੱਲ ਕੀਤੀ ਹੈ, ਸਾਰੇ ਪਰਿਵਾਰ ਦਾ ਬੜੀ ਸ਼ਾਖ ਹੈ ਇਲਾਕੇ ਦੇ ਵਿੱਚ, ਜਿਹਨਾਂ ਨੂੰ ਦਿਲਬਰ ਮਿਲਦਾ ਰਿਹਾ, ਨੇੜੇ ਰਿਹਾ। ਲੀਡਰ ਸਾਹਿਬਾਨ ਨੇ ਸ਼ੋਕ ਸੁਨੇਹੇ ਭੇਜੇ ਹੈ। ਅਮਰ ਕੁਮਾਰ ਬੰਸਲ ਜੀ ਰੇਲ ਮੰਤਰੀ, ਮਨੀਸ਼ ਤਿਵਾੜੀ ਮੇਰੇ ਛੋਟੇ ਭਾਈ ਐਮਪੀ ਚੰਡੀਗੜ੍ਹ ਤੋਂ, ਵਿਜੇਂਦਰ ਸਿੰਗਲਾ ਸਾਡੇ ਉਮੀਦਵਾਰ ਜੋ ਇਲੈਕਸ਼ਨ ਲੜੇ ਇੱਥੋਂ ਉਹਨਾਂ ਨੇ, ਤੇ ਦੂਲੋ ਸਾਹਿਬ ਨੇ ਖਾਸ ਤੌਰ ਤੇ ਕਿਹਾ ਕਿ ਕੰਗ ਸਾਹਿਬ ਮੇਰੀ ਹਾਜ਼ਰੀ ਲਵਾ ਦਿਓ, ਸਾਡਾ ਬੜਾ ਅਜ਼ੀਜ਼ ਸੀ, ਲੇਕਿਨ ਭਾਣਾ ਬੀਤਿਆ, ਨਾ ਕਰੋਨਾ ਘਾਟਾ ਪਿਆ, ਅਸੀਂ ਕੋਈ ਕਰ ਨਹੀਂ ਸਕਦੇ, ਗੁਰੂ ਮਹਾਰਾਜ ਦਾ ਭਾਣਾ ਹੈ। ਸੋ ਇੰਨੀਆਂ ਬੇਨਤੀ ਕਰਦਾ ਹੋਇਆ ਮੈਂ ਖਿਮਾ ਜਾਚਕ ਹਾਂ। ਗੁਰੂ ਮਹਾਰਾਜ ਉਸ ਮਹਾਨ ਆਤਮਾ ਚਰਨਾਂ ਨਿਵਾਸ ਬਖਸ਼ੇ, ਸੁ ਭਾਣਾ ਮੰਨਦਾ ਬਲ ਬਖਸ਼ੇ। ਅੱਜ ਮੈਂ ਆਪਣੇ ਵੱਲੋਂ, ਹਲਕੇ ਖਰੜ ਦੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੀ ਆਸ਼ਾ ਦਾ ਭੇਟ ਸੁਣਦਾ ਭੇਟ ਕਰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਹੈ ਜੀ ਪੱਤਰਕਾਰ ਹਰਤੇਜ ਸਿੰਘ ਤੇਜੀ, ਸੁਖਜਿੰਦਰਜੀਤ ਸਿੰਘ ਸੋਢੀ, ਰਵਿੰਦਰ ਸਿੰਘ ਰਾਜੂ ਨਨੇਹੜੀਆ, ਮਨਜੀਤ ਸਿੰਘ ਮਹਿਤੋਂ ਅਤੇ ਇਸ ਦੇ ਨਾਲ ਹੀ ਬ੍ਰਾਹਮਣ ਸਭਾ ਕੁਰਾਲੀ, ਲੋਕ ਹਿੱਤ ਮਿਸ਼ਨ, ਸਿਵ ਸਰੂਪ ਆਤਮਾ trust Kurali, Kurali press club, press club Majri, press club Mullanpur Garibdas, press club Mohali, ਤਹਿਸੀਲ ਕਰਮਚਾਰੀ ਤੇ ਟਾਈਪਿਸਟ ਬਲਾਕ ਮਾਜਰੀ, ਅਦਾਰਾ ਅਜੀਤ ਦੇ ਸੰਪਾਦਕ ਬਰਜਿੰਦਰ ਸਿੰਘ ਜੀ ਹਮਦਰਦ, ਉਹਨਾਂ ਸਾਰਿਆਂ ਵੱਲੋਂ ਸ਼ੋਕ ਮਤੇ ਜੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤੇ ਕਰਦੇ ਹੋਏ ਭੇਜੇ ਗਏ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਹੁਣ ਦੋ ਮਿੰਟ ਦੇ ਲਈ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਉਹਨਾਂ ਤੋਂ ਬਾਅਦ ਭਾਈ ਹਰਜੀਤ ਸਿੰਘ ਜੀ ਹਰਮਨ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਨਗੇ ਅਤੇ ਨਾਲ ਹੀ ਦੇਗਾਂ ਵਰਤਣਗੀਆਂ। ਸੋ ਬੇਨਤੀ ਹੈ ਗੁਰਪ੍ਰਤਾਪ ਸਿੰਘ ਜੀ ਪਟਿਆਲਾ।
ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਸਾਡੇ ਬਹੁਤ ਹੀ ਪਿਆਰੇ ਵੀਰ ਉਹਨਾਂ ਬਾਰੇ ਤੇ ਮਾਤਾ ਜੀ ਕਾਕੋ ਜੀ ਕਾਕੋ ਕੌਰ ਜੀ ਬਾਰੇ ਗੱਲਾਂ ਕੀਤੀਆਂ। ਅੱਜ ਜਿਹੜਾ ਇੱਥੇ ਇਹ ਭਾਰੀ ਇਕੱਠ ਦੇ ਵਿੱਚ ਆਪਾਂ ਸਾਰੇ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਆਏ ਹਾਂ, ਇਹ ਆਪਦੇ ਆਪ ਦੇ ਵਿੱਚ ਇੱਕ ਇਹ ਪ੍ਰਤੀਕ ਹੈ ਕਿ ਜੋ ਮਾਤਾ ਜੀ ਨੇ ਸਾਡੇ ਭਰਾ ਦਿਲਬਰ ਸਿੰਘ ਖੈਰਪੁਰ ਉਹਨਾਂ ਨੂੰ ਜੋ ਸੰਸਕਾਰ ਦਿੱਤੇ, ਜੋ ਸੁਸਾਇਟੀ ਦੇ ਵਿੱਚ ਉਹਨਾਂ ਨੇ ਆਪਦਾ ਇੱਕ ਰੁਤਬਾ ਕਾਇਮ ਕੀਤਾ, ਆਪਦੀ ਕਲਮ ਦੇ ਸਹਾਰੇ ਆਪਦੀ ਇੱਕ ਛਵੀ ਬਣਾਈ, ਜੋ ਕਿ ਬਹੁਤ ਹੀ ਨੇਕ ਪੱਤਰਕਾਰ ਵਜੋਂ ਜਾਣੇ ਜਾਂਦੇ ਨੇ। ਅੱਜ ਬੇਸ਼ੱਕ ਮਾਤਾ ਜੀ ਬਹੁਤ ਉਮਰ ਭੋਗ ਕੇ ਗਏ ਨੇ, ਪਰ ਵਿਛੋੜਾ ਸਦਾ ਹੀ ਦਿਲਾਂ ਨੂੰ ਕੰਬਾਉਣ ਵਾਲਾ ਹੁੰਦਾ, ਜਿਹੜਾ ਮਾਂ ਤੇ ਪਿਓ ਦਾ ਕਦੇ ਵੀ ਆਪਣੀ ਲਾਈਫ ਦੇ ਵਿੱਚੋਂ ਸਾਇਆ ਉੱਠ ਜਾਣਾ ਬੱਚਿਆਂ ਦੇ ਲਈ ਸਦਾ ਹੀ ਔਖਾ ਹੁੰਦਾ, ਪਰਿਵਾਰ ਦੇ ਲਈ ਅਸਹਿ ਤੇ ਅਕਹਿ ਹੁੰਦਾ, ਉਮਰ ਬੇਸ਼ੱਕ ਕਿੰਨੀ ਵੀ ਹੋਵੇ। ਮੈਂ ਮੇਰੇ ਤੋਂ ਪਹਿਲਾਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਟਿਆਲਾ ਹਮੇਸ਼ਾ ਹੀ ਤੁਹਾਡੇ ਦੁੱਖਾਂ ਸੁੱਖਾਂ ਦੇ ਭਾਈਵਾਲ ਰਹੇ ਨੇ। ਮੈਂ ਉਹਨਾਂ ਦੀ ਲੀਹਾਂ ਤੇ ਚੱਲਦਾ ਹੋਇਆ ਇਸ ਪਰਿਵਾਰ ਨਾਲ ਆਪਦਾ ਦੁੱਖ ਵੰਡਾਉਣਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਉਸ ਵਿਛੜੀ ਰੂਹ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਇਸ ਪਰਿਵਾਰ ਦਾ ਇਸ ਦੁੱਖ ਦੇ ਸਮੇਂ ਘੜੀ ਦੇ ਵਿੱਚ ਦੁੱਖ ਵੰਡਾਇਆ। ਧੰਨਵਾਦ।
ਸੋ ਹੁਣ ਜਿੱਥੇ ਭਾਈ ਹਰਜੀਤ ਸਿੰਘ ਜੀ ਹਰਮਨ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਨਗੇ, ਉੱਥੇ ਨਾਲ ਹੀ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਦੇਗ ਵਰਤਾ ਦਿੱਤੀ ਜਾਵੇ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਲੰਗਰ ਜ਼ਰੂਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਦੀ ਹਜ਼ੂਰੀ 'ਚ ਬੈਠੇ ਹੋਏ ਸੰਤ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਦੇ ਜੋ ਸੰਸਕਾਰ ਬੱਚਿਆਂ ਨੂੰ ਦਿੱਤੇ ਆ, ਉਹ ਸਭ ਨੂੰ ਪ੍ਰਤੀਕ ਦੱਸ ਹੀ ਰਿਹਾ ਹੈ। ਇੰਨੀ ਗਰਮੀ ਦੇ ਵਿੱਚ ਆਪ ਗੁਰੂ ਜੀ ਦੀ ਹਜ਼ੂਰੀ 'ਚ ਬੈਠੇ ਹੋ ਤੇ ਸ਼ਰਧਾ ਦੇ ਫੁੱਲ ਸਾਰਿਆਂ ਨੇ ਭੇਟ ਕੀਤੇ ਆ। ਗੁਰੂ ਮਹਾਰਾਜ ਕਿਰਪਾ ਕਰੇ, ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਮੂਹ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਰਲ ਮਿਲ ਕੇ ਸਾਰਿਆਂ ਨੇ ਅਰਦਾਸ ਕਰਨੀ ਕਿ ਵਿਛੜੀ ਹੋਈ ਆਤਮਾ ਨੂੰ ਕੋਈ ਚੰਗੀ ਜਗ੍ਹਾ ਮਿਲ ਜਾਵੇ। ਸੋ ਗੁਰੂ ਜੀ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਪਰਿਵਾਰ ਦਾ ਦਾਸ ਨਾਲ ਬਹੁਤ ਪਿਆਰ ਹੈ। ਪਰਿਵਾਰ ਵੱਲੋਂ ਸਮੂਹ ਸੰਗਤਾਂ ਦਾ, ਜਿੰਨੇ ਵੀ ਦੂਰੋਂ ਨੇੜੋਂ ਰਿਸ਼ਤੇਦਾਰ, ਸਮੂਹ ਰਾਜਨੀਤਿਕ ਪਾਰਟੀਆਂ ਤੋਂ, ਧਾਰਮਿਕ ਤੋਂ ਅਨੇਕਾਂ ਇਕੱਠੇ ਹੋਏ ਆ, ਸਾਰਿਆਂ ਦਾ ਪਰਿਵਾਰ ਵੱਲੋਂ ਤੇ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਸਾਰਿਆਂ ਦੇਗਾਂ ਛਕ ਕੇ ਗੁਰੂ ਕਾ ਲੰਗਰ ਸਾਰਿਆਂ ਨੂੰ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।